ਦੀ ਪ੍ਰਗਟ ਹੋਵੇ ਵੀ ਉਹਨੂੰ ਹਰ ਇੱਕ ਚੀਜ਼ ਬਾਰੇ ਅਹਿਸਾਸ ਹੋ ਜਾਵੇ। ਜਿਸ ਤਰ੍ਹਾਂ ਤੁਸੀਂ ਇੱਕ ਚੀਜ਼ ਦੇਖੋਗੇ, ਗੁਰੂ ਹਰਿਰਾਏ ਸਾਹਿਬ ਪਾਤਸ਼ਾਹ ਦਾ ਜੀਵਨ ਦੇਖੋਗੇ ਨਾ ਧਿਆਨ ਨਾਲ, ਸਤਿਗੁਰੂ ਪਾਤਸ਼ਾਹ ਕਲੀਆਂ ਵਾਲਾ ਚੋਲਾ ਪਾ ਕੇ ਤੇ ਬਗੀਚੀ 'ਚ ਟਹਿਲ ਰਹੇ ਸੀਗੇ ਵਾਟਿਕਾ ਵਿੱਚ, ਤੇ ਕਹਿਣ ਲੱਗੇ ਉਹਨਾਂ ਦੇ ਚੋਲੇ ਦੇ ਨਾਲ ਅੜ ਕੇ ਨਾ ਟੁੱਟ ਗਈਆਂ ਕੁਝ ਕਲੀਆਂ ਫੁੱਲਾਂ ਦੀਆਂ, ਅਜੇ ਉਹਨਾਂ ਨੇ ਫੁੱਲ ਬਣਨਾ ਸੀ। ਤੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਉਹਨਾਂ ਨੂੰ ਕਿਹਾ ਸੀ, ਕਹਿਣ ਲੱਗੇ ਪੁੱਤਰ ਤੂੰ ਇਹਨਾਂ ਫੁੱਲਾਂ ਨੂੰ ਦੁੱਖ ਦਿੱਤਾ ਹੈ, ਇਹਨਾਂ 'ਚ ਵੀ ਜਾਨ ਹੈ, ਇਹਨਾਂ 'ਚ ਵੀ ਜੀਵਨ ਹੈ। ਚੋਲੇ ਨਾਲ ਅੜ ਕੇ ਉਹ ਕਲੀਆਂ ਟੁੱਟ ਗਈਆਂ ਨੇ। ਹੁਣ ਇਹ ਕੀ ਹੈ? ਹੁਣ ਇਹ ਨਹੀਂ ਕਿਹਾ ਸਤਿਗੁਰਾਂ ਨੇ ਕਿ ਤੂੰ ਅੱਜ ਤੋਂ ਬਾਅਦ ਕਲੀਆਂ ਵਾਲਾ ਚੋਲਾ ਨਹੀਂ ਪਾਉਣਾ, ਨਾ ਨਾ, ਉਹਨਾਂ ਨੂੰ ਇੰਨਾ ਕੁ ਸਮਝਾਇਆ ਵੀ ਇਹਨਾਂ ਵਿੱਚ ਵੀ ਜੀਵਨ ਹੈ। ਜਿਹੜੀਆਂ ਸਾਖੀਆਂ ਨੇ ਨਾ, ਸਾਖੀਆਂ ਸਾਨੂੰ ਜਿਸ ਤਰ੍ਹਾਂ ਸਮਝਾਉਂਦੀਆਂ ਨੇ ਅਸੀਂ ਉਸ ਤਰ੍ਹਾਂ ਸਮਝਿਆ ਨਹੀਂ ਸਾਖੀਆਂ ਨੂੰ ਅਜੇ ਤੱਕ। ਇਹ ਵਾਰਤਾ ਹੋ ਸਕਦਾ ਮੈਂ ਪਹਿਲਾਂ ਵੀ ਤੁਹਾਡੇ ਨਾਲ ਕਦੇ ਸਾਂਝੀ ਕੀਤੀ ਹੋਵੇ। ਸਤਿਗੁਰੂ ਕਹਿੰਦੇ ਨੇ ਇਹਨਾਂ ਫੁੱਲਾਂ ਵਿੱਚ ਵੀ ਜੀਵਨ ਹੈ ਪੁੱਤਰ, ਇਹਨਾਂ ਨੇ ਕੱਲ੍ਹ ਨੂੰ ਫੁੱਲ ਬਣਨਾ ਸੀ, ਅੱਜ ਕਲੀਆਂ ਸੀ, ਤੂੰ ਕਿਸੇ ਦਾ ਜੀਵਨ ਆਰੰਭ ਹੋਣ ਤੋਂ ਪਹਿਲਾਂ ਹੀ ਖਤਮ ਕਰ ਦਿੱਤਾ। ਇਹਨਾਂ ਫੁੱਲਾਂ ਦੇ ਵਿੱਚ ਬੀਜ ਬਣਨੇ ਸਨ। ਹੁਣ ਗੱਲ ਸਮਝਾ ਦਿੱਤੀ ਕੀ ਹੈ, ਹੁਣ ਤੂੰ ਉਸ ਨੂੰ ਅੱਗੇ ਉਸ ਗੱਲ ਨੂੰ ਜਿਹੜਾ ਸਮਝਣਾ ਕਿਵੇਂ। ਮੈਂ ਬੇਨਤੀ ਇੱਕ ਪਿਛਲੇ ਦਿਨ ਵੀ ਕੀਤੀ ਸੀਗੀ ਵੀ ਬੱਚਿਆਂ ਨੂੰ ਦੱਸੋ ਕਿ ਕਰਨਾ ਕੀ ਹੈ, ਕਰਨਾ ਕਿਵੇਂ ਹੈ, ਇਹ ਉਹ ਆਪੇ ਤੈਅ ਕਰਨਗੇ। ਉਹਨੂੰ ਮਾਹੌਲ ਦਿਓ ਉਸ ਤਰ੍ਹਾਂ ਦਾ, ਜਿਸ ਤਰ੍ਹਾਂ ਦੇ ਮਾਹੌਲ ਵਿੱਚ ਵਿਚਰੇਗਾ ਉਹਨੇ ਆਪੇ ਤੁਹਾਨੂੰ ਦੇਖ ਕੇ ਸਾਰਾ ਕੁਝ, ਤੁਸੀਂ ਆਪ ਉਸ ਰਸਤੇ ਤੇ ਤੁਰੋ ਨਾ, ਆਪ ਉਹਨਾਂ ਚੀਜ਼ਾਂ ਨੂੰ ਪਹਿਲਾਂ ਗ੍ਰਹਿਣ ਕਰੋ, ਤੁਹਾਡੇ ਪਿੱਛੇ ਆਪਣੇ ਆਪ ਹੀ ਗ੍ਰਹਿਣ ਕਰਨਗੇ। ਤੇ ਸਭ ਤੋਂ ਪਹਿਲਾਂ ਗ੍ਰਹਿਣ ਕਰਦੀ ਹੈ ਮਾਂ। ਹੁਣ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਕੀ ਕਹਿੰਦੇ ਨੇ? ਉਹ ਕਹਿੰਦੇ ਪੁੱਤਰ ਗੱਲ ਇਹ ਹੈਗੀ ਵੀ ਜਿਹੜੇ ਫੁੱਲ ਨੇ ਨਾ, ਇਹਨਾਂ 'ਚ ਵੀ ਜੀਵਨ ਹੁੰਦਾ ਹੈ। ਬੱਚੇ ਨੂੰ ਸਮਝਾਓ ਨਾ ਤੁਸੀਂ ਇਹ ਗੱਲ, ਆਪਣੇ ਬੱਚੇ ਨੂੰ ਅਸੀਂ ਵੀ ਸਮਝਾ, ਸਾਖੀਆਂ 'ਚੋਂ ਕੀ ਸਿੱਖਣਾ ਹੈ, ਆਹੀ ਤਾਂ ਸਿੱਖਣਾ ਹੈ ਨਾ। ਕਹਿੰਦੇ ਫੁੱਲਾਂ ਵਿੱਚ ਵੀ ਜੀਵਨ ਹੁੰਦਾ ਪੁੱਤ, ਇਹਨਾਂ ਨੂੰ ਤੋੜੇਗਾ, ਇਹਨਾਂ ਦੇ ਵਿੱਚ ਇਕੱਲਾ ਫੁੱਲ ਨਹੀਂ ਟੁੱਟਿਆ, ਆਉਣ ਵਾਲੇ ਫਲ ਦਾ ਜੀਵਨ ਵੀ ਰੁਕ ਗਿਆ, ਤੇ ਉਸ ਫਲ ਤੋਂ ਅੱਗੇ ਉਹਦੇ ਵਿੱਚ ਪੈਦਾ ਹੋਣ ਵਾਲੇ ਬੀਜ ਦਾ ਜੀਵਨ ਵੀ ਰੁਕ ਗਿਆ। ਹੁਣ ਇਹ ਨਹੀਂ ਕਿਹਾ ਕਿ ਤੂੰ ਕਿਸ ਤਰ੍ਹਾਂ ਦਾ ਜੀ ਇਹਨਾਂ ਨਾਲ ਵਿਵਹਾਰ ਕਰਨਾ ਹੈ, ਉਹ ਫੈਸਲਾ ਗੁਰੂ ਹਰਿਰਾਏ ਜੀ ਨੇ ਆਪ ਕੀਤਾ। ਸਾਰੀ ਉਮਰ ਕਦੇ ਕਲੀਆਂ ਵਾਲਾ ਚੋਲਾ ਪਾ ਕੇ ਫੁੱਲਾਂ ਦੀ ਵਾਟਿਕਾ 'ਚ ਦੁਬਾਰਾ ਨਹੀਂ ਗਏ, ਉਹਨਾਂ ਨੇ ਤੈਅ ਕੀਤਾ। ਕਰਨਾ ਕੀ ਹੈ ਇਹ ਦੱਸ ਦੇਣਾ ਹੈ, ਕਰਨਾ ਕਿਵੇਂ ਹੈ ਇਹ ਆਪ ਤੈਅ ਕਰੇਗਾ, ਉਹਦੀ ਸਮਝ ਤੈਅ ਕਰੇਗੀ।